ਅਸੀਂ 2-3 ਦਿਨਾਂ 'ਚ ਹੀ ਅਸੀਂ 100-200 ਟਰੈਕਟਰ ਭੇਜ ਰਹੇ ਹਾਂ ਤੇ ਸਾਰੇ ਜਿੱਥੇ ਜਿੱਥੇ ਰੇਤਾ ਤੁਸੀਂ ਕਰਾਉਣਾ ਹੈ, ਸਾਫ਼ ਕਰਾਉਣਾ ਹੈ, ਕਰਨਾ ਹੈ, ਅਸੀਂ ਆਪਣੀ ਸੇਵਾ ਕਰਾਂਗੇ ਤੇ ਉਹਦੇ ਡੀਜ਼ਲ ਵੀ ਸਾਡਾ, ਸਾਰਾ ਕੁਝ ਸਾਡਾ ਤੇ ਅਸੀਂ ਪਾਰਟੀ ਤਰਫੋਂ ਸਾਰੀ ਅਸੀਂ ਸੇਵਾ ਕਰਾਂਗੇ। ਇੱਕ ਤੁਹਾਨੂੰ ਬੀਜਣ ਵਾਸਤੇ ਬੀਜ ਦੇ ਦਾਂਗੇ। ਇੱਕ ਗਰੀਬ ਜਨਤਾ ਨੂੰ ਅਸੀਂ ਸਾਰੇ ਲਿਸਟ ਬਣਾਉ ਕਿੰਨੇ ਘਰ ਹੈ, ਤੁਹਾਨੂੰ ਕਣਕ ਖਾਣ ਵਾਸਤੇ ਵੀ ਅਸੀਂ ਦੇ ਕੇ ਜਾਵਾਂਗੇ। ਤੇ ਨਾਲੇ ਅੱਜ ਚਾਰਾ ਤਾਂ ਮੈਂ ਲੈ ਕੇ ਆਇਆ ਪਸ਼ੂਆਂ ਵਾਸਤੇ। ਅੱਛਾ, ਫੌਗਿੰਗ ਮਸ਼ੀਨ ਆ ਗਈਆਂ ਤੁਹਾਡੇ ਕੋਲ?
ਹਾਂਜੀ ਯਾਰ।
ਕਰੀ ਜਾਂਦੇ ਧੂੰਆਂ ਤਾਂ ਕਰਕੇ ਮੱਛਰ ਮੁੱਛਰ। ਮੈਨੂੰ ਇੰਨਾ ਹੀ ਦੱਸ ਦਿਓ, ਪਾਣੀ ਨਿਕਲੂਗਾ ਕਿਵੇਂ?
ਉਹ ਬੁੱਢੇ
ਜੇ ਕੋਈ ਟਰੈਕਟਰਾਂ ਦੀ ਲੋੜ ਹੈ, ਕੋਈ ਮੋਟਰਾਂ ਦੀ ਲੋੜ ਹੈ, ਮੈਂ ਉੱਥੋਂ ਚੱਕ ਕਰਾ ਲਿਆ।
ਮਸ਼ੀਨਾਂ ਨਾਲ ਬੁੱਢੇ ਦਰਿਆ ਨੂੰ ਪੈ ਜੂਗਾ ਜੀ, ਬੁੱਢੇ ਨਾਲੇ ਨੂੰ ਪੈ ਜੂਗਾ, ਅੱਗੇ ਦੇਖ ਲਓ ਜਾ ਕੇ।
ਕੋਈ ਮੈਂ ਕਹਿੰਦਾ ਮੈਂ ਡਿਊਟੀ ਲਾਤੀ, ਤੁਹਾਨੂੰ ਆ ਕੇ ਤੇ ਦੇਖ ਲੈਂਦੇ ਕਿੰਨੀ ਮੋਟਰ ਦੀ ਲੋੜ ਹੈ, ਉਹ ਮੋਟਰਾਂ ਭੇਜ ਦਾਂਗੇ। ਜੇ ਲਿਫਾਫਾ ਦੀ ਲੋੜ, ਉਹ ਨਾਲ ਪਾਣੀ ਕੱਢ ਕੇ ਭੇਜ ਦਾਂਗੇ।
ਲਿਫਾਫੇ ਦੇ ਪੰਜ ਪੰਜ।
ਠੀਕ ਹੈ।
ਸ਼੍ਰੋਮਣੀ ਅਕਾਲੀ ਦਲ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਾਜ਼ਿਲਕਾ ਹਲਕੇ ਦੇ ਬਾਰਡਰ ਤੇ, ਪਾਕਿਸਤਾਨ ਦੇ ਬਾਰਡਰ ਤੇ ਨਾਲ ਦੇ ਪਿੰਡਾਂ 'ਚ ਮੈਂ ਖੜਾ। ਇੱਥੇ ਹੜ੍ਹਾਂ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ, ਸਾਰੀਆਂ ਫਸਲਾਂ ਤਬਾਹ ਹੋ ਗਈਆਂ। ਹੁਣ ਜੋ ਪਾਣੀ ਥੱਲੇ ਆਇਆ, ਪਿੰਡਾਂ ਦੇ ਲੋਕਾਂ ਨੂੰ ਮਿਲਿਆ, ਉਹਨਾਂ ਦੀ ਬਹੁਤ ਵੱਡੀ ਮੰਗ ਸੀ ਕਿ ਸਾਡੇ ਪਸ਼ੂਆਂ ਦਾ ਚਾਰਾ ਖਤਮ ਹੋ ਗਿਆ। ਸੋ ਅੱਜ ਤਕਰੀਬਨ 25 ਟਰਾਲੀਆਂ ਚਾਰੇ ਦੀ ਇਹਨਾਂ 15 ਪਿੰਡਾਂ ਵਾਸਤੇ ਮੈਂ ਅੱਜ ਦੇ ਕੇ ਜਾ ਰਿਹਾ। ਤੇ ਸਾਡੇ ਜਿਹੜੇ ਹਲਕਾ ਇੰਚਾਰਜ ਸੰਪੂਰਨ ਸਿੰਘ ਜੀ ਨਾਲ ਹੈ ਤੇ ਮੈਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਏ ਤੇ ਇਹਨਾਂ ਨੇ ਜ਼ਿਕਰ ਕੀਤਾ ਕਿ ਸਾਡੇ ਇੱਥੇ ਰੇਤਾ ਬਹੁਤ ਚੜ੍ਹ ਗਿਆ ਹੈ ਜੀ। ਤੇ ਮੈਂ ਆਪਣੇ ਡਿਸਟ੍ਰਿਕਟ ਯੂਨਿਟ ਤੋਂ ਬੇਨਤੀ ਕੀਤੀ ਹੈ, ਅਗਲੇ 3-4 ਦਿਨਾਂ 'ਚ ਅਸੀਂ ਤਕਰੀਬਨ 100 ਟਰੈਕਟਰ ਇੱਥੇ ਲੈ ਕੇ ਆਵਾਂਗੇ ਤੇ ਇਹਨਾਂ ਦਾ ਰੇਤਾ ਕੱਢਣ ਦਾ ਅਸੀਂ ਬਹਾਨਾ ਕਰਾਂਗੇ। ਇਹ ਤਾਂ ਕੁਝ ਕਰਨਾ ਨਹੀਂ। ਤੇ ਆਪਾਂ ਹੁਣ ਉਹਨਾਂ ਦਾ ਭਰੋਸਾ ਛੱਡੀਏ। ਤੁਹਾਡੇ ਨਾਲ, ਪੰਜਾਬ ਦੇ ਲੋਕਾਂ ਨਾਲ ਅਕਾਲੀ ਦਲ ਖੜਾ, ਸਾਨੂੰ ਸਰਕਾਰ ਦੀ ਲੋੜ ਹੀ ਨਹੀਂ।
ਹਾਂਜੀ, ਸਰਦਾਰ ਸੁਖਬੀਰ ਸਿੰਘ ਬਾਦਲ, ਪਾਰਟੀ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਪੰਜਾਬ। ਤੁਹਾਨੂੰ ਪਤਾ ਹੀ ਹੈ ਸਾਰੇ ਜਾਣੇ, ਅੱਜ ਆਪਾਂ ਇਕੱਠੇ ਹੋ ਕੇ ਬਾਦਲ ਸਾਹਿਬ ਦੇ ਦਿੱਤੇ ਅਚਾਰ ਦੇ ਆਨੰਦ ਮਾਣਨਾ ਅੱਜ। ਤੇ ਬਾਦਲ ਸਾਹਿਬ ਜੀ ਤਿੰਨ ਜਗ੍ਹਾ ਤੇ ਆ ਰਹੇ ਆ, ਸਾਬੂਆਣਾ, ਮਾਧਵ ਨਗਰ ਅਤੇ ਝੰਗੜ ਭੈਣੀ। ਇਹਨਾਂ ਨੇ 10 ਟਰੱਕ ਤਾਂ ਲੈ ਚੁੱਕੇ ਆ, 10 ਟਰੱਕ ਹੋਰ ਭੇਜਣਗੇ ਅਚਾਰ ਦੇ। ਕਹਿੰਦੇ ਅਸੀਂ ਸਾਰੇ ਪਿੰਡਾਂ ਵਿੱਚ ਭਰਾਵਾਂ ਦੇ ਡੰਗਰ ਰੱਖੇ ਹੋਏ ਆ, ਨਹੀਂ ਰਹਿਣਗੇ, ਚਾਹੇ ਤਿੰਨ ਹੈ, ਚਾਹੇ ਡੰਗਰ ਚਾਰ ਹੈ, ਚਾਹੇ ਡੰਗਰ 10 ਹੈ। ਲੱਗਦਾ ਇਹ ਜੀ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਅਚਾਰ ਅੱਜ ਹੀ ਖਾ ਲੈਣਾ। ਭਾਵੇਂ ਉਹਨਾਂ ਦੇ ਘਰਾਂ 'ਚ ਪਹਿਲਾਂ ਅਚਾਰ ਪਿਆ, ਤਿੰਨ ਚਾਰ ਗੱਠਾਂ, ਅਸੀਂ ਅਚਾਰ ਉਹਨਾਂ ਨੂੰ ਹੋਰ ਜ਼ਰੂਰ ਦੇਣਾ ਹੈ, ਕਿਉਂਕਿ 3 ਮਹੀਨੇ ਉਹਨਾਂ ਘਰੇ ਹਰਾ ਪੱਠਾ ਨਹੀਂ ਹੋਣਾ। ਇਸ ਕਰਕੇ ਅਸੀਂ ਲਗਾਤਾਰ ਉਹਨਾਂ ਨੂੰ ਅਚਾਰ ਪਹੁੰਚਾਉਣਾ। ਅਸੀਂ ਇਹ ਨਹੀਂ ਵੇਖਣਾ ਵੀ ਉਹਨਾਂ ਘਰੇ ਦੋ ਗੱਠਾਂ ਪਹਿਲਾਂ ਪਈਆਂ, ਅਸੀਂ ਅਚਾਰ ਨਹੀਂ ਦੇਣਾ। ਅਸੀਂ ਇਹ ਅਚਾਰ ਦੇਣਾ ਜੀ। ਇਹ ਅਚਾਰ ਮੱਕੀ ਦੇ ਚਾਰੇ ਦਾ ਬਣਿਆ ਜੀ, ਵਿੱਚ ਮੱਕੀ ਦੇ ਬੀਜ ਬਹੁਤ ਆ, ਮੱਕੀ ਦਾ ਦਾਣਾ ਸਮਝ ਲਓ, ਕਿਆ ਬਾਤ, ਜਾਨਵਰ ਪਸ਼ੂ ਜਿਹੜੇ ਆ ਖਾਣਗੇ ਤੇ ਚੰਗਾ ਦੁੱਧ ਦੇਣਗੇ ਜੀ। ਬਹੁਤ ਬਹੁਤ ਧੰਨਵਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।